ਹੁਣ ਭਾਰਤੀਆਂ ਦੇ ਲਈ ਇੱਕ ਖੁਸ਼ਖਬਰੀ ਹੈ ਕਿ ਯੂਰੋਪੀਅਨ ਯੂਨੀਅਨ ਨੇ ਇੱਥੇ ਸ਼ੈਨਗਨ ਵੀਜ਼ਾ ਜਿਹੜੇ ਰੂਲਸ ਨੇ ਉਹ ਬਦਲ ਕੇ ਭਾਰਤੀਆਂ ਨੂੰ ਹੁਣ ਮਲਟੀਪਲ ਐਂਟਰੀ ਵੀਜ਼ਾ ਦੇਣ ਦਾ ਐਲਾਨ ਕੀਤਾ ਹੈ। ਇਹ ਵੀਜ਼ਾ 5 ਸਾਲ ਤੱਕ ਵੈਲਿਡ ਹੋਏਗਾ ਔਰ ਇਸ ਤੋਂ ਪਹਿਲਾਂ ਭਾਰਤੀ ਟਰੈਵਲਰਸ ਨੂੰ ਹਰ ਵਾਰ ਯੂਰਪ ਜਾਣ ਦੇ ਲਈ ਵੀਜ਼ਾ ਲੈਣਾ ਪੈਂਦਾ ਸੀ, ਜੋ ਕਿ ਕੁਝ ਦਿਨਾਂ ਦੇ ਜਾਂ ਕੁਝ ਮਹੀਨਿਆਂ ਦੇ ਲਈ ਹੁੰਦਾ ਸੀ। ਸ਼ੁਰੂਆਤ ਦੇ ਵਿੱਚ ਭਾਰਤੀ ਟਰੈਵਲਰਸ ਨੂੰ 2 ਸਾਲ ਦਾ ਵੀਜ਼ਾ ਦਿੱਤਾ ਜਾਏਗਾ। ਉਸ ਤੋਂ ਬਾਅਦ ਹੋਰ 5 ਸਾਲ ਤੱਕ ਵੀਜ਼ਾ ਦੀ ਮਿਆਦ ਜਿਹੜੀ ਹੈ ਉਹ ਵਧਾਈ ਜਾ ਸਕੇਗੀ। ਸੋ ਯੂਰੋਪੀਅਨ ਯੂਨੀਅਨ ਦੇ ਵਿੱਚ 29 ਦੇਸ਼ ਸ਼ਾਮਿਲ ਨੇ। ਹਾਲਾਂਕਿ ਵਿਜ਼ਿਟਰ ਵੀਜ਼ਾ ਦੀ ਜਦੋਂ ਗੱਲ ਕੀਤੀ ਜਾਏ, ਇਸ ਤੇ ਜਾਣ ਵਾਲੇ ਲੋਕਾਂ ਨੂੰ ਉੱਥੇ ਕੰਮ ਕਰਨ ਦੀ ਇਜਾਜ਼ਤ ਨਹੀਂ ਹੋਏਗੀ। ਸੋ ਇਹਨਾਂ ਨਵੇਂ ਰੂਲਸ ਦੇ ਮੁਤਾਬਕ ਹੁਣ ਭਾਰਤੀ ਜਿਹੜੇ ਨੇ ਉਹ ਜਰਮਨੀ, ਹਾਲੈਂਡ, ਸਪੇਨ, ਇਟਲੀ, ਸਵਿਟਜ਼ਰਲੈਂਡ ਵਰਗੇ ਦੇਸ਼ਾਂ 'ਚ ਆਸਾਨੀ ਨਾਲ ਜਾ ਸਕਣਗੇ। ਇਹ ਆਸਾਨੀ, ਇਹ ਸੌਖ ਜਿਹੜੀ ਹੈ ਉਹ ਭਾਰਤੀਆਂ ਨੂੰ ਹੋ ਜਾਏਗੀ। ਸੋ ਭਾਰਤੀਆਂ ਲਈ ਇੱਕ ਖੁਸ਼ਖਬਰੀ ਹੈ ਕਿ ਯੂਰੋਪੀਅਨ ਯੂਨੀਅਨ ਨੇ ਇੱਥੇ ਸ਼ੈਨਗਨ ਵੀਜ਼ਾ ਦੇ ਰੂਲ ਜਿਹੜੇ ਨੇ ਉਹ ਬਦਲ ਦਿੱਤੇ ਨੇ। ਹੋਰ ਜਾਣਕਾਰੀ ਵੀ ਲੈ ਲੈਂਦੇ ਹਾਂ। ਜ਼ਿਆਦਾ ਜਾਣਕਾਰੀ ਦੇ ਨਾਲ Daily Post editor in chief Jagdeep Singh Sandhu ਸਾਡੇ ਨਾਲ ਜੁੜ ਚੁੱਕੇ ਨੇ। ਜਗਦੀਪ ਜੀ, ਕਿਸ ਤਰ੍ਹਾਂ ਦੇਖਿਆ ਜਾਏ ਕਿ ਹੁਣ ਜਿਹੜੇ ਨਵੇਂ ਰੂਲਸ ਯੂਰੋਪੀਅਨ ਯੂਨੀਅਨ ਦੇ ਵੱਲੋਂ ਖਾਸ ਤੌਰ ਤੇ ਐਲਾਨੇ ਗਏ ਨੇ, ਸੋ ਹੁਣ ਭਾਰਤੀਆਂ ਲਈ ਕਹਿ ਸਕਦੇ ਹਾਂ ਕਿ ਇੱਕ ਵੱਡੀ ਰਾਹਤ ਹੋਏਗੀ?
ਮਨਪ੍ਰੀਤ, 10 ਅਪ੍ਰੈਲ ਨੂੰ ਜਿਹੜਾ ਯੂਰਪੀਅਨ ਯੂਨੀਅਨ ਆ, ਉਹਨਾਂ ਨੇ ਐਲਾਨ ਕੀਤਾ ਸੀ ਕਿ ਭਾਰਤੀ ਜਿਹੜੇ ਵਿਅਕਤੀ ਹੈ ਉਹਨਾਂ ਨੂੰ ਅਸੀਂ ਜਿਹੜਾ ਵੀਜ਼ਾ ਹੈ ਇੱਕ ਵਾਰ 'ਚ ਹੀ ਦੇ ਦਾਂਗੇ। ਆਮ ਤੌਰ ਤੇ ਅੱਜ ਕੱਲ੍ਹ ਕੀ ਹੁੰਦਾ ਸੀਗਾ ਕਿ ਵੀਜ਼ਾ ਜਿਹੜਾ ਹੈ ਉਹ ਕੁਝ ਲਿਮਟਿਡ ਸਮੇਂ ਲਈ ਮਿਲਦਾ ਸੀ, ਯਾਨੀ ਕਿ ਤੁਹਾਨੂੰ 15 ਦਿਨ, 1 ਮਹੀਨਾ, 3 ਮਹੀਨੇ, 6 ਮਹੀਨੇ ਦਾ ਵੀਜ਼ਾ ਮਿਲਦਾ ਸੀ ਔਰ ਬਹੁਤ ਸਾਰੇ ਪੈਸੇ ਉਹਦੇ ਲਈ ਖਰਚਣੇ ਪੈਂਦੇ ਸੀ। ਲੇਕਿਨ ਇੱਕ ਬਹੁਤ ਵਧੀਆ ਜਿਹੜਾ ਕਦਮ ਉਠਾਉਂਦਿਆਂ ਹੋਇਆਂ ਭਾਰਤੀ ਲੋਕਾਂ ਨੂੰ ਹੁਣ ਇਸ ਤੋਂ ਐਗਜ਼ੈਂਪਸ਼ਨ ਦੇ ਦਿੱਤੀ ਗਈ ਹੈ। ਸ਼ੁਰੂਆਤ ਵਿੱਚ 2 ਸਾਲ ਦਾ ਵੀਜ਼ਾ ਮਿਲੇਗਾ ਔਰ ਅਗਰ ਤੁਸੀਂ ਵਾਪਸ ਟਾਈਮ ਤੇ ਆ ਜਾਂਦੇ ਹੋ 3 ਵਾਰ, ਤੇ ਉਹ ਵੀਜ਼ਾ ਜਿਹੜਾ ਉਹ 5 ਸਾਲ ਲਈ ਐਕਸਟੈਂਡ ਹੋ ਜਾਏਗਾ। ਸੋ ਇੱਕ ਬਹੁਤ ਵਧੀਆ ਸਟੈਪ ਹੈ ਔਰ ਆਮ ਲੋਕਾਂ ਨੂੰ ਉਸ ਦਾ ਫਾਇਦਾ ਮਿਲੇਗਾ, ਇਕਨੋਮਿਕਲੀ ਮਿਲੇਗਾ, ਕਿਉਂਕਿ ਪੈਸੇ ਜਿਹੜੇ ਨੇ ਤੁਹਾਨੂੰ ਘੱਟ ਦੇਣੇ ਪੈਣਗੇ। ਔਰ ਉਸ ਤੋਂ ਇਲਾਵਾ ਜਿਹੜਾ ਕਦੇ ਵੀ ਤੁਸੀਂ ਟਿਕਟ ਲੈ ਕੇ ਜਿਹੜਾ ਵੀਜ਼ਾ ਹੈ ਉਹਦੇ ਨਾਲ ਟਿਕਟ ਲੈ ਕੇ ਤੁਸੀਂ ਜਾ ਸਕਦੇ ਹੋ ਕਿਸੇ ਵੀ ਕੰਟਰੀ 'ਚ। ਯੂਰਪੀਅਨ ਯੂਨੀਅਨ 'ਚ 29 ਕੰਟਰੀਆਂ ਟੋਟਲ, ਜਿਨ੍ਹਾਂ ਵਿੱਚ ਮੇਨ ਗੱਲ ਕਰੀਏ ਜਿੱਥੇ ਭਾਰਤੀ ਲੋਕ ਜਾਂਦੇ ਆ, ਸਵਿਟਜ਼ਰਲੈਂਡ, ਇਟਲੀ, ਸਪੇਨ, ਹਾਲੈਂਡ ਅਜਿਹੀਆਂ ਕੰਟਰੀਆਂ ਨੇ ਜਿੱਥੇ, ਪੋਲੈਂਡ, ਬੈਲਜੀਅਮ, ਜਿੱਥੇ ਅਕਸਰ ਲੋਕ ਜਿਹੜੇ ਆ ਉਹ ਜਾਂਦੇ ਰਹਿੰਦੇ ਆ। ਸੋ ਹੁਣ ਫਾਇਦਾ ਕੀ ਮਿਲੇਗਾ ਕਿ ਇੱਕ ਵਾਰ ਵੀਜ਼ਾ ਲਵਾ ਕੇ ਤੁਹਾਨੂੰ 5 ਸਾਲ ਤੱਕ ਉਹਦੀ ਐਂਟਰੀ ਮਿਲ ਜੇਗੀ। ਔਰ ਯੂਰਪੀਅਨ ਯੂਨੀਅਨ ਦਾ ਸ਼ੈਂਗਨ ਵੀਜ਼ਾ ਦੀ ਖਾਸੀਅਤ ਇਹ ਹੁੰਦੀ ਹੈ ਕਿ ਅਗਰ ਤੁਸੀਂ ਇੱਕ ਕੰਟਰੀ ਦਾ ਵੀਜ਼ਾ ਲੈ ਲਓ ਤੇ ਬਾਕੀ ਕੰਟਰੀਆਂ ਵਿੱਚ ਬਿਨਾਂ ਵੀਜ਼ਾ ਤੁਸੀਂ ਜਿਹੜੀ ਯੂਰਪੀਅਨ ਯੂਨੀਅਨ ਦੀਆਂ 29 ਜਿਹੜੇ ਦੇਸ਼ ਹੈ ਉਹਨਾਂ ਵਿੱਚ ਬਿਨਾਂ ਵੀਜ਼ਾ ਤੁਸੀਂ ਜਾ ਸਕਦੇ ਹੋ। ਸੋ ਇੱਕੋ ਕੰਟਰੀ ਦਾ ਤੁਹਾਨੂੰ ਵੀਜ਼ਾ ਲੈਣਾ ਪਏਗਾ ਔਰ ਬਿਨਾਂ ਵੀਜ਼ੇ ਦੇ 29 ਦੇਸ਼ਾਂ ਵਿੱਚ ਤੁਸੀਂ ਘੁੰਮ ਸਕਦੇ ਹੋ ਔਰ 5 ਸਾਲ ਤੱਕ ਜਾਂ ਜਦ ਤੱਕ ਤੁਹਾਡਾ ਪਾਸਪੋਰਟ ਵੈਲਿਡ ਹੈ ਉਹ ਉਸ ਦੇ ਹਿਸਾਬ ਨਾਲ ਤੁਸੀਂ ਜਾ ਸਕਦੇ ਹੋ। ਆਮ ਤੌਰ ਤੇ ਅਮਰੀਕਾ ਔਰ ਕੈਨੇਡਾ ਦਾ ਵੀਜ਼ਾ ਜਿਹੜਾ ਉਹ ਭਾਰਤੀ ਲੋਕਾਂ ਨੂੰ 10 ਸਾਲ ਲਈ ਮਿਲਦਾ ਸੀਗਾ ਔਰ 10 ਸਾਲ ਤੋਂ ਬਾਅਦ ਐਕਸਟੈਂਡ ਹੁੰਦਾ ਸੀ। ਲੇਕਿਨ ਜਿਹੜੀ ਯੂਰਪੀਅਨ ਯੂਨੀਅਨ ਜਾਂ ਇੰਗਲੈਂਡ ਦੀ ਗੱਲ ਕਰੀਏ ਤੇ ਉਹ ਕੁਝ ਮਹੀਨਿਆਂ ਲਈ ਉਹ ਵੀਜ਼ਾ ਦਿੰਦੇ ਸੀ, ਭਾਵੇਂ ਤੁਸੀਂ ਜਾਓ ਨਾ ਜਾਓ ਤੁਹਾਡਾ ਵੀਜ਼ਾ ਖਤਮ ਹੋ ਜਾਂਦਾ ਸੀ। ਸ਼ੁਰੂਆਤ ਵਿੱਚ 2 ਸਾਲ ਦਾ ਵੀਜ਼ਾ ਮਿਲੇਗਾ ਔਰ ਅਗਰ ਤੁਸੀਂ 3 ਵਾਰੀ ਵੀਜ਼ੇ ਦੇ ਜਿਹੜੇ ਦੌਰਾਨ ਵਾਪਸ ਆ ਜਾਓ ਤੇ ਤੁਹਾਨੂੰ ਅਗਲਾ ਵੀਜ਼ਾ 5 ਸਾਲ ਤੱਕ ਮਿਲ ਜਾਏਗਾ। ਸੋ ਬਹੁਤ ਵਧੀਆ ਸਟੈਪ ਹੈ ਔਰ ਪੰਜਾਬੀ ਖਾਸ ਤੌਰ ਤੇ ਜਿਹੜੇ ਭਾਰਤੀ ਲੋਕ ਹੈ, ਉਹਨਾਂ ਨੂੰ ਫਾਇਦਾ ਹੋਏਗਾ ਔਰ ਜੋ ਲੋਕ ਗਰਮੀਆਂ ਦੀ ਛੁੱਟੀਆਂ 'ਚ ਯੂਰਪ ਜਾਣਾ ਚਾਹੁੰਦੇ ਆ, ਉਹਨਾਂ ਨੂੰ ਇੱਕ ਬਹੁਤ ਵੱਡੀ ਰਿਲੀਫ ਮਿਲੇਗੀ।
ਜੀ, ਬੇਹੱਦ ਸ਼ੁਕਰੀਆ ਜਗਦੀਪ ਜੀ। ਸੋ ਵਾਕਈ ਹੀ ਹੁਣ ਭਾਰਤੀਆਂ ਲਈ ਖੁਸ਼ਖਬਰੀ ਹੈ, ਕਿਉਂਕਿ ਯੂਰੋਪੀਅਨ ਯੂਨੀਅਨ ਨੇ ਸ਼ੈਨੇਗਨ ਵੀਜ਼ਾ ਰੂਲਸ ਜਿਹੜੇ ਨੇ ਉਹ ਬਦਲ ਦਿੱਤੇ ਨੇ ਔਰ ਭਾਰਤੀਆਂ ਨੂੰ ਹੁਣ ਮਲਟੀਪਲ ਵੀਜ਼ਾ ਐਂਟਰੀ ਵੀਜ਼ਾ ਜਿਹੜਾ ਦੇਣ ਦਾ ਐਲਾਨ ਕੀਤਾ ਹੈ ਕਿ ਇਹ ਵੀਜ਼ਾ ਜਿਹੜਾ ਹੈ ਉਹ 5 ਸਾਲ ਤੱਕ ਵੈਲਿਡ ਹੋਏਗਾ। ਔਰ ਇਸ ਤੋਂ ਪਹਿਲਾਂ ਭਾਰਤੀ ਟਰੈਵਲਰਸ ਨੂੰ ਹਰ ਵਾਰ ਯੂਰਪ ਜਾਣ ਦੇ ਲਈ ਵੀਜ਼ਾ ਲੈਣਾ ਪੈਂਦਾ ਸੀ, ਜੋ ਕਿ ਕੁਝ ਦਿਨਾਂ ਜਾਂ ਕੁਝ ਮਹੀਨਿਆਂ ਲਈ ਹੁੰਦਾ ਸੀ, ਤੇ ਹੁਣ ਇਹ ਕਹਿ ਸਕਦੇ ਹਾਂ ਕਿ 2 ਸਾਲ ਤੱਕ ਦਾ ਵੀਜ਼ਾ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਹੋਰ 5 ਸਾਲ ਤੱਕ ਵੀਜ਼ੇ ਦੀ ਮਿਆਦ ਜਿਹੜੀ ਹੈ ਵਧਾਈ ਜਾ ਸਕੇਗੀ। ਸੋ ਯੂਰੋਪੀਅਨ ਕੰਟਰੀਜ਼ ਤੁਹਾਨੂੰ ਪਤਾ ਹੀ ਹੈ ਕਿ 29 ਦੇਸ਼ ਇਸ ਦੇ ਵਿੱਚ ਸ਼ਾਮਲ ਨੇ। ਸੋ ਇਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਭਾਰਤੀ ਜਿਹੜੇ ਨੇ ਉਹਨਾਂ ਨੂੰ ਲਾਹਾ ਮਿਲੇਗਾ ਤੇ ਹੁਣ ਉਹ ਜਰਮਨੀ, ਹਾਲੈਂਡ, ਸਵਿਟਜ਼ਰਲੈਂਡ ਆਦਿ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਘੁੰਮ ਸਕਣਗੇ।